ਅੱਜ ਸੀਐਮ ਭਗਵੰਤ ਮਾਨ ਦੀ ਰਿਹائش ਤੇ ਹੋਈ ਕੈਬਨ ਮੀਟਿੰਗ ਤੋਂ ਬਾਅਦ ਮਾਨ ਸਰਕਾਰ ਦੇ ਵੱਲੋਂ ਵੱਡੇ ਐਲਾਨ ਕਰ ਦਿੱਤੇ ਗਏ ਨੇ ਇਸ ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਪੰਜ ਵੱਡੇ ਐਲਾਨ ਕੀਤੇ ਗਏ ਨੇ ਜਿਸ ਦੇ ਵਿੱਚ ਪਹਿਲਾ ਵੱਡਾ ਫੈਸਲਾ ਇਹ ਲਿਆ ਗਿਆ ਕਿ ਮੈਡੀਕਲ ਪ੍ਰੋਫੈਸਰਾਂ ਦੀ ਰਿਟਾਇਰਮੈਂਟ ਦੀ ਉਮਰ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਜਿਸ ਦੇ ਵਿੱਚ ਸਰਕਾਰ ਨੇ ਮੈਡੀਕਲ ਕਾਲਜਾਂ ਦੇ ਪ੍ਰੋਫੈਸਰਾਂ ਦੀ ਸੇਵਾ ਮੁਕਤੀ ਦੀ ਉਮਰ 62 ਸਾਲ ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਹੈ ਇਸ ਦੇ ਨਾਲ ਹੀ ਮੈਡੀਕਲ ਸਪੈਸ਼ਲਿਸਟ ਅਫਸਰ ਵੀ ਹੁਣਾਂ ਸਾਲ ਦੀ ਬਜਾਏ 65 ਸਾਲ ਦੇ ਵਿੱਚ ਸੇਵਾ ਮੁਕਤ ਹੋਣਗੇ ਕੈਬਨਟ ਦੇ ਇਸ ਫੈਸਲੇ ਤੋਂ ਬਾਅਦ ਨਵੀਂ ਚਰਚਾ ਛਰਦੀ ਦਿਖਾਈ ਦੇ ਰਹੀ ਹੈ ਜਿਸ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਲੋਕਾਂ ਦੇ ਵੱਲੋਂ ਇਹ ਕਮੈਂਟ ਇਹ ਆਪਣੀ ਰਾਏ ਦਿੱਤੀ ਜਾ ਰਹੀ ਹੈ ਕਿ ਨਵੇਂ ਨੌਜਵਾਨਾਂ ਨੂੰ ਜਿਹੜਾ ਨੌਕਰੀ ਦੇਣ ਦਾ ਮੌਕਾ ਇੱਕ ਵਾਰ ਫਿਰ ਤੋਂ ਮਾਨ ਸਰਕਾਰ ਨੇ ਠੁਕਰਾ ਦਿੱਤਾ ਹੈ ਉਹਨਾਂ ਨੇ ਕਹਿਣਾ ਕਿ ਜਿਹੜੇ ਪਹਿਲਾਂ ਹੀ ਇੰਨੇ ਸਾਲ ਨੌਕਰੀ ਕਰ ਚੁੱਕੇ ਨੇ ਉਹਨਾਂ ਦੀ ਹੋਰ ਜਿਹੜੀ ਨੌਕਰੀ ਦੀ ਮਿਆਦ ਹੈ ਉਹ ਵਧਾ ਦਿੱਤੀ ਹੈ ਪਰ ਜਿਹੜੇ ਨਵੇਂ ਨੌਜਵਾਨ ਇਸ ਨੌਕਰੀ ਦੀ ਉਡੀਕ ਦੇ ਵਿੱਚ ਬੈਠੇ ਨੇ ਉਹਨਾਂ ਦੇ ਫਿਰ ਹੱਥ ਖਾਲੀ ਦੇ ਖਾਲੀ ਰਹਿੰਦੇ ਦਿਖਾਈ ਦੇ ਰਹੇ ਨੇ ਇਸ ਦੇ ਨਾਲ ਹੀ ਕੈਬਨ ਦੇ ਵਿੱਚ ਪੰਜਾਬ ਦੇ ਬਲੋਕਾਂ ਨੂੰ ਮੁੜ ਤੋਂ ਗਠਿਤ ਕਰਨ ਦਾ ਐਲਾਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਐਸਸੀ ਅਤੇ ਐਸਟੀ ਭਾਈਚਾਰੇ ਦੇ ਲਈ ਵਕੀਲਾਂ ਦੀਆਂ ਅਸਾਮੀਆਂ ਦੇ ਵਿੱਚ 25% ਰਾਖਵੇਂ ਕਰਨ ਦਾ ਐਲਾਨ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਕੈਬਨ ਮੀਟਿੰਗ ਦੇ ਵਿੱਚ ਹੋਰ ਕਿਹੜੇ-ਕਿਹੜੇ ਫੈਸਲੇ ਲੈ ਕੇ ਨੇ ਇਸ ਦੇ ਬਾਰੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਪੰਜਾਬ ਦੇ ਅੰਦਰ ਮੈਡੀਕਲ ਟੀਚਿੰਗ ਫੈਕਲਟੀ ਦਾ ਜਿਹੜਾ ਸਾਫ ਆ ਜਿਹੜੇ ਪ੍ਰੋਫੈਸਰ ਸਾਹਿਬਾਨ ਨੇ ਮੈਡੀਕਲ ਕਾਲਜਾਂ ਦੇ ਅੰਦਰ ਜਿਹੜੇ ਸਾਡੇ ਐਮਬੀਬੀਐਸ ਦੇ ਬੱਚਿਆਂ ਨੂੰ ਜਿਹੜੇ ਸਾਡੇ ਐਮਡੀ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇਗੇ ਉਹਨਾਂ ਦੀ ਉਮਰ ਜਿਹੜੀ ਆ ਉਹਨਾਂ ਦੀ ਰਿਟਾਇਰਮੈਂਟ ਏਜ ਜਿਹੜੀ ਆ ਉਹ 65 ਸੀਗੀ ਯਾਨੀ ਕਿ ਮੈਡੀਕਲ ਦੇ ਪ੍ਰੋਫੈਸਰ ਸਾਹਿਬਾਨ ਦੀ ਏਜ ਜਿਹੜੀ ਆ ਉਹ 68 ਸਾਲ ਸੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਹੀ ਅਹਿਮ ਫੈਸਲਾ ਲਿਆਗਾ ਅੱਜ ਅੱਜ ਉਹਨਾਂ ਦੀ ਉਮਰ ਜਿਹੜੀ ਆ ਵਧਾ ਕੇ 65 ਸਾਲ ਕੀਤੀ ਗਈ ਆ ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਹਿਬਾਨ ਹੋਣਗੇ ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਇਅਰ ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਅਦਾ ਦਿੱਤਾ ਗਿਆਗਾ ਸੋ ਇਹਦੇ ਨਾਲ ਮੈਂ ਸਭ ਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ ਉਹ ਵੀ ਪੂਰੀ ਹੋਊਗੀ ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸੀਗੀਆਂ ਔਰ ਔਰ ਵਾਲੇ 3 ਸਾਲਾਂ ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ ਕਿਉਂਕਿ ਉਹਨਾਂ ਪ੍ਰੋਫੈਸਰ ਸਹਿਬਾਨ ਕੋਲੇ ਬਹੁਤ ਲੰਮਾ ਐਕਸਪੀਰੀਅੰਸ ਹੁੰਦਾਗਾ ਟੀਚਿੰਗ ਦਾ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਜਿਹੜਾ ਉਹਨਾਂ ਪ੍ਰੋਫੈਸਰ ਸਹਿਬਾਨ ਦੇ ਕੋਲੇ ਹੁੰਦਾਗਾ ਸੋ ਅਸੀਂ ਉਹਦਾ ਬਹੁਤ ਲਾਭ ਲਵਾਂਗੇ ਪੰਜਾਬ ਦੇ ਸਟੂਡੈਂਟ MBBS ਦੇ ਸਟੂਡੈਂਟ MD ਦੇ ਸਟੂਡੈਂਟ ਜਿਹੜੇ ਨੇਗੇ ਉਹ ਵੱਡਾ ਲਾਭ ਲੈਣਗੇ ਉਸੋ ਮੈਡੀਕਲ ਪ੍ਰੋਫੈਸਰਾਂ ਦੀ ਜਿਹੜੀ ਏਜ ਆ ਹੁਣ 62 ਸਾਲ ਤੋਂ ਵਧਾ ਕੇ 65 ਸਾਲ ਜਿਹੜੀ ਆ ਉਹ ਕਰ ਦਿੱਤੀ ਗਈ ਆ ਇਸ ਤੋਂ ਬਿਨਾ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਜਿਹੜੇ ਮੈਡੀਕਲ ਅਫੀਸਰ ਸੀਗੇ ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ ਸਪੈਸ਼ਲਿਸਟ ਡਾਕਟਰ ਜਿਹੜੀ ਉਹਨਾਂ ਦੀ ਉਮਰ ਜਿਹੜੀ ਆ ਪਹਿਲਾਂ 58 ਸਾਲ ਦੀ ਸੀਗੀ ਸਪੈਸ਼ਲਿਸਟ ਡਾਕਟਰ ਜਿਹੜੇ ਲੈ 58 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦੇ ਸੀਗੇ ਉਹਨਾਂ ਦੀ ਜਿਹੜੀ ਆ ਉਮਰ ਉਹਨਾਂ ਨੂੰ ਰੀ ਇਮਪਲॉयਮੈਂਟ ਦਿੱਤੀ ਜਾਊਗੀ ਉਹਨਾਂ ਦੀ ਉਮਰ ਜਿਹੜੀ ਆ ਉਹ ਵੀ 65 ਸਾਲ ਤੱਕ ਕਰ ਦਿੱਤੀ ਗਈ ਆ ਪਰ ਲੇਕਿਨ ਇਹ ਜਿਹੜੀ 58 ਤੋਂ ਬਾਅਦ ਉਹਦੀ ਅਪਾਇੰਟਮੈਂਟ ਹੋਊਗੀ ਉਹ ਕੰਟਰੈਕਚੁਅਲ ਅਪਾਇੰਟਮੈਂਟ ਹੋਊਗੀ ਉਹਨਾਂ ਨੂੰ ਲਾਸਟ ਪੇ ਡਰਾਂ ਦਾ ਜਿਹੜਾ ਫਾਰਮੂਲਾ ਹੁੰਦਾਗਾ ਉਹਦੇ ਤਹਿਤ ਪੇ ਮਿਲੂਗੀ ਸੋ ਮੈਡੀਕਲ ਸਪੈਸ਼ਲਿਸਟ ਦੀ ਘਾਟ ਸਿਰੋ ਹੀ ਪੂਰਾ ਕੀਤਾ ਜਾਊਗਾ ਔਰ ਉਹਦੀ ਉਮਰ ਜਿਹੜੀ ਆ 58 ਤੋਂ ਵਧਾ ਕੇ 65 ਸਾਲ ਕਰ ਦਿੱਤੀ ਗਈ ਆ ਸੋ ਮੈਸ ਸਾਹਿਬਿੰਦਾ ਐਜੂਕੇਸ਼ਨ ਸਿਹਤ ਦੇ ਖੇਤਰ ਦੇ ਅੰਦਰ ਸੇਸਵਾਮਾ ਦੇ ਖੇਤਰ ਦੇ ਅੰਦਰ ਸਾਨੂੰ ਇਹਦਾ ਬਹੁਤ ਵੱਡਾ ਲਾਭ ਜਿਹੜਾ ਉਹ ਮਿਲੂਗਾ ਕਿਉਂਕਿ 58 ਸਾਲ ਤੱਕ ਪਹੁੰਚਦਾ ਪਹੁੰਚਦਾ ਡਾਕਟਰ ਜਿਹੜਾ ਉਹਦੇ ਕੋਲ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਹੋ ਜਾਂਦਾਗਾ ਉਹ ਸਖਸਪੀਰੀਅੰਸ ਨੂੰ ਅਸੀਂ ਹੋਰ ਵੀ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਵਰਤਾਂਗੇ ਸੋ ਇਹ ਦੋ ਅਹਿਮ ਫੈਸਲੇ ਜਿਹੜੇ ਨੇਗੇ ਉਹ ਅੱਜ ਪੰਜਾਬ ਦੇ ਜਿਹੜਾ ਸਾਡਾ ਮੈਡੀਕਲ ਡਿਪਾਰਟਮੈਂਟ ਆ ਉਹਦੇ ਖੇਤਰ ਦੇ ਅੰਦਰ ਹੋਏ ਨੇਗੇ ਸੋ ਤੀਸਰਾ ਅਹਿਮ ਫੈਸਲਾ ਹੋਇਆਗਾ ਕਿ ਪੰਜਾਬ ਦੇ ਅੰਦਰ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਜਿਹੜੇ ਜ਼ਿਲ੍ਹਿਆਂ ਦੇ ਬਲਾਕ ਸੀਗੇ ਜਿਹੜੇ ਬਲਾਕ ਸੀਗੇ ਉਹਨਾਂ ਨੂੰ ਤਰਕ ਸੰਗਤ ਬਣਾਉਣ ਦੇ ਲਈ ਉਹਨਾਂ ਨੂੰ ਰੀਆਰਗੇਨਾਈਜ਼ ਕਰਨ ਦੇ ਲਈ ਉਹਨਾਂ ਦੇ ਅੰਦਰ ਰੈਸ਼ਨਲਾਈਜੇਸ਼ਨ ਲੈ ਕੇ ਆਉਣ ਲਈ ਕਈ ਜਗ੍ਹਾ ਤੇ ਹੋਇਆਗਾ ਜੇ ਮੈਂ ਆਪਣੇ ਦਸਰੂਰ ਦੀ ਗੱਲ ਕਰਾਂ ਡਿੜਬਾ ਦਾ ਇੱਕ ਬਲਾਕ ਆ ਡਿੜਬਾ ਜਿਹੜਾ ਤਿੰਨ ਹਲਕੇ ਚ ਪੈਂਦਾਗਾ ਇੱਕ ਬਲਾਕ ਸਰਾਮ ਚ ਪੈਂਦਾਗਾ ਇੱਕ ਲੈਰਜ ਪੈਂਦਾਗਾ ਇੱਕ ਡਿੜਬੇ ਦਾ ਬਲਾਕ ਆ ਕੋਈ ਪਿੰਡ ਐਸਡੀਐਮ ਉਹਨਾਂ ਨੂੰ ਡਿੜਬਾ ਲੱਗਦਾਗਾ ਪਰਨੇ ਕਿ ਕਿਤੇ ਦੂਜਾ ਹਲਕੇ ਦਾ ਲੱਗਦਾਗਾ ਸੋ ਬਹੁਤ ਵੱਡੀ ਇਹ ਪ੍ਰੋਬਲਮ ਸੀਗੀ ਸੋ ਇਹ ਪ੍ਰੋਬਲਮ ਨੂੰ ਹੱਲ ਕਰਦੇ ਹੋਏ ਦੁਬਾਰਾ ਜਿਹੜਾ ਅਸੀਂ ਸਾਰੇ ਰੈਸ਼ਨਲਾਈਜੇਸ਼ਨ ਕਰਾਗੇ ਡਿਪਾਰਟਮੈਂਟ ਦੀ ਬਲਾਕ ਜਿਹੜੇ ਨੇਗੇ ਉਹ ਦੁਬਾਰਾ ਨੂੰ ਤਰਕ ਸੰਗਤ ਬਣਾਇਆ ਜਾਊਗਾ ਤਾਂ ਕਿ ਜਿਹੜੀ ਗਰਾਊਂਡ ਲੈਵਲ ਤੇ ਪ੍ਰੋਬਲਮ ਆਉਦੀ ਉਹਦਾ ਹੱਲ ਹੋ ਸਕੇ ਸੋ ਬਹੁਤ ਸਾਰੇ ਪਿੰਡ ਕਿਸੇ ਹੋਰ ਬਲਾਕ ਨਾਲ ਜੁੜੇ ਹੋਏ ਸੀ ਪਵਾਨੀਗੜ ਦੇ ਕਾਫੀ ਸਾਰੇ ਪਿੰਡ ਜਿਹੜੇ ਨੇਗੇ ਉਹ ਸੁਨਾਮ ਨਾਲ ਜੁੜੇ ਹੋਏ ਸੀ ਜਦ ਕਿ ਉਹਨਾਂ ਨੂੰ ਜਿਹੜੇ ਕੌਣ ਪੈਂਦਾਗਾ ਸੰਹਰੂਰ ਪੈਂਦਾਗਾ ਸੋ ਇਹ ਸਮੱਸਿਆ ਜਿਹੜੀ ਗਰਾਊਂਡ ਲੈਵਲ ਤੇ ਆ ਰਹੀ ਸੀਗੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਵੱਡਾ ਫੈਸਲਾ ਹੋਇਆਗਾ ਕਿ ਅੱਜ ਤੋਂ ਬਾਅਦ ਸਾਰੇ ਰੀਆਰਗੇਨਾਈਜੇਸ਼ਨ ਐਂਡ ਰੈਸ਼ਨਲਾਈਜੇਸ਼ਨ ਆਫ ਦੀ ਜਿਹ ਪੰਜਾਬ ਚ ਹੋਊਗੀ ਸੋ ਇਹ ਵੀ ਕਹਿ ਹੈ ਫੈਸਲਾ ਜ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੈਬਨਟ ਦੇ ਅੰਦਰ ਹੋਇਆਗਾ ਇਸ ਤੋਂ ਬਿਨਾ ਪੰਜਾਬ ਦਾ ਇੱਕ ਜਿਹੜੀ OTS ਸਕੀਮ ਸੀ OTS ਸਕੀਮ ਜਿਹੜੀ ਨਗਰ ਸਦਾਰ ٹرسٹ ਜਿਹੜੇ ਇੰਪਰੂਵਮੈਂਟ ٹرسٹ ਸੀਗੇ ਜਿਹੜੇ ਇੰਪਰੂਵਮੈਂਟ ٹرسٹ ਸੀ ਪੰਜਾਬ ਦੇ ਅੰਦਰ ਉਹਨਾਂ ਦੇ ਅੰਦਰ ਜਿਹੜੀ OTS ਸਕੀਮ ਲਾਗੂ ਨਹੀਂ ਸੀਗੀ ਹਾਲਾਂਕਿ ਗਮਾਟਾ ਦੇ ਅੰਦਰ ਗਲਾਡਾ ਦੇ ਅੰਦਰ ਜੇ ਜਿਹੜੀ ਲਾਸਟ ਕੈਬਨਿਟ ਹੋਈ ਸੀ ਉਹਦੇ ਅੰਦਰ ਅਸੀਂ ਓਟੀਆ ਸਕੀਮ ਲੈ ਕੇ ਆਏ ਸੀਗੇ ਸੋ ਇਹ ਡਿਪਾਰਟਮੈਂਟ ਜਿਹੜੇ ਨੇ ਖਾਸ ਕਰਕੇ ਜਿਹੜੇ ਪੰਜਾਬ ਦੇ ਇੰਪਰੂਵਮੈਂਟ ਟਰੱਸ ਸੀਗੇ ਜਿਹੜੇ ਨਗਰ ਸੁਧਾਰ ਟਰੱਸ ਸੀ ਉਹ ਰਹਿ ਗਏ ਸੀ ਅੱਜ ਉਹਨਾਂ ਨੂੰ ਜਿਹੜੀ ਆ ਦੁਬਾਰਾ ਪ੍ਰਵਾਨਗੀ ਦਿੱਤੀ ਗਈ ਆ ਉਹਨਾਂ ਦਾ ਪੀਨਲ ਇੰਟਰਸਟ ਜਿਹੜਾਗਾ ਜਿਹੜਾ ਪੀਨਲ ਇੰਟਰਸਟ ਆ ਉਹ ਮਾਫ ਕੀਤਾ ਗਿਆ ਇਸੇ ਤਰ੍ਹਾਂ ਨੌਨ ਕੰਸਟ੍ਰਕਸ਼ਨ ਫੀਸ ਜਿਹੜੀ ਆ ਉਹਦੇ ਅੰਦਰ ਵੀ ਜਿਹੜੀਆਂ ਪਲੈਂਟੀਆਂ ਲਾ ਕੇ ਜਿੰਨੇ ਪੈਸੇ ਬਣਦੇ ਸੀ ਉਹਦੇ ਅੰਦਰ ਵੀ 50% ਦੀ ਛੋਟ ਦਿੱਤੀ ਗਈ ਆ ਤਾਂ ਕਿ ਜਿਹੜੇ ਪਲਾਟ ਜਿਹੜੇ ਪਲਾਟ ਹੋਲਡਰ ਸੀਗੇ ਉਹ ਕਾਫੀ ਕਿਸੇ ਦੀ ਕਿਸ ਟੁੱਟ ਗਈ ਕਿਸੇ ਡੋ ਟੁੱਟ ਗਈਆਂ ਜਾਂ ਕਿਸੇ ਨੇ ਕੰਸਟਰਕਸ਼ਨ ਫੀਸ ਜਮ੍ਹਾਂ ਨਾ ਕਰੋਂ ਕਰਕੇ ਅੱਧਾ ਘਰ ਬਣਿਆ ਜਾਂ ਨਹੀਂ ਬਣਾ ਸਕਿਆ ਉਹਨਾਂ ਸਾਰਿਆਂ ਨੂੰ ਮੈਂ ਸਮਝਦਾ ਪੰਜਾਬ ਦੇ ਅੰਦਰ ਵੱਡੀ ਰਾਹਤ ਆ ਅੱਜ ਪੰਜਾਬ ਦੇ ਹਰੇਕ ਨਗਰ ਸੁਧਾਰ ਟਰਸਟ ਦੇ ਅੰਦਰ ਕਾਫੀ ਸਾਰੇ ਪਲਾਟ ਜਿਹੜੇ ਲੱਗੇ ਉਹ ਪਏ ਸੀਗੇ ਉਹ ਮਸਲਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਰਾਹਤ ਹੋਊਗੀ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਇੱਕ ਫਾਇਦਾ ਉਹ ਉਠਾਉਣਗੇ ਇਸ ਤੋਂ ਮੇਰਾ ਇੱਕ ਅਹਿਮ ਫੈਸਲਾ ਲੈਂਦੇ ਆ ਕਿ ਪੰਜਾਬ ਦੇ ਅੰਦਰ ਜਿਹੜਾ eco ecosystem ਜਿਹੜਾ ਜ਼ੋਨ ਸੀਗਾ ਉਹਦੇ ਅੰਦਰ 100 ਮੀਟਰ ਦੀ ਜਿਹੜੀ ਹੱਦ ਸੀ eco ਸੁਵੇਦਨਸੀਲ ਜ਼ੋਨ eco ਸੰਸਟਿਵ ਜ਼ੋਨ ਜਿਹੜੋ ਆਪਾਂ ਕਹਿ ਦਿੰਦੇ ਆ eco ਸੁਵੇਦਨਸੀਲ ਜ਼ੋਨ ਸੀ ਉਹ ਅਸੀਂ ਅੰਦਰਬਲ ਸੁਪਰੀਮ ਕੋਰਟ ਦੇ ਅੰਦਰ ਸਬਮਿਟ ਕੀਤਾ ਸੀਗਾ ਸੋ ਅੰਦਰਬਲ ਸੁਪਰੀਮ ਕੋਰਟ ਦੇ ਆਧਾਰ ਦੇ ਉੱਤੇ ਅਸੀਂ ਅੱਜ ਦੁਬਾਰਾ ਇਸ ਨੂੰ ਪੰਜਾਬ ਕੈਬਨਟ ਚ ਪਾਸ ਕੀਤਾਗਾ ਸੋ 100 ਮੀਟਰ ਦਾ ਘੇਰਾ ਇਕੋ ਸਵੇਡਨਸੀ ਜ਼ੋਨ ਜਿਹੜਾ ਉਹ ਐਲਾਨਿਆ ਗਿਆਗਾ ਹੁਣ ਇਹ ਕੈਬਨਿਟ ਦੇ ਪਾਸ ਕੀਤਾ ਹੁਣ ਅਸੀਂ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ এনवायरमेंटਲ ਆ ਉਹ ਭੇਜਾਂਗੇ ਉਸ ਤੋਂ ਬਾਅਦ ਪਰਿਵਾਰਕੀ ਬਿਲਣ ਤੋਂ ਬਾਅਦ ਇਹ ਪੰਜਾਬ ਚ ਲਾਗੂ ਹੋਊਗਾ ਇਸ ਤੋਂ ਬਿਨਾ ਜੇ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੀ ਸੀ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਇਲੈਕਸ਼ਨ ਲੜ ਰਹੀ ਸੀ ਤਾਂ ਅਸੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਦੋ ਤਸਵੀਰਾਂ ਪੇਸ਼ ਕੀਤੀਆਂ ਸੀ दो थॉट पेश कि शहीद आजम भगत सिंह और बाबा साहब भीमराव अंबेडकर बाबा साहब भीमराव अंबेडकर जी की फोटो अच्छा हरेक दफ्तर च लगी हुई है शहीद आजम भगत सिंह की फोटो अच्छा दे हरेक डिपार्टमेंट च लगी हुई है आज पंजाब दे अंदर असी दो, दो चीज़ों लैके चल रहे हैं कि पंदर भ्रष्टाचार का खात्मा होगा और दूसरा जो बा साहब भीमराव अंबेडकर जी सोच आई आम आदमी पार्टी ने बहुत लंबा अरसा हो गया ਦੇਸ਼ ਆਜ਼ਾਦ ਹੋਇਆ ਨੂੰ 75 ਸਾਲ ਹੋ ਗਏ ਸੀ। ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋਏ ਸੀਗੇ ਪਰ ਲੇਕਿਨ ਜਿੱលੀਆਂ ਦੇਸ਼ਪਰ ਦੀਆਂ ਹਾਈ ਕੋਰਟਾਂ ਨੇ ਜੀ ਆਮ। ਦੇਸ਼ਪਰ ਦੀਆਂ ਹਾਈ ਕੋਰਟ ਦੇ ਅੰਦਰ ਜਿਹੜੀ ਐਡਵੋਕੇਟ ਦੀ ਭਰਤੀ ਹੁੰਦੀ ਆ ਜਿਹੜੀ ਸਰਕਾਰੀ ਵਕੀਲਾਂ ਦੀ ਭਰਤੀ ਹੁੰਦੀ ਆ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਰਿਜ਼ਰਵੇਸ਼ਨ ਨਹੀਂ ਹੈਗੀ। ਪੂਰੇ ਦੇਸ਼ ਪਰ ਦੇ ਕਿਸੇ ਵੀ ਸੂਬੇ ਦੇ ਅੰਦਰ ਐਸਸੀਐਸਟੀ ਦੀ ਰਿਜ਼ਰਵੇਸ਼ਨ ਨਹੀਂ ਹੈਗੀ ਜਦੋਂ ਐਡਵੋਕੇਟ ਐਕਟ 2017 ਆਇਆ ਸੀਗਾ। ਜਦੋਂ ਐਡਵੋਕੇਟ ਐਕਟ 217 ਆਇਆ ਸੀਗਾ ਤਾਂ ਉਸ ਸਮੇਂ ਪੰਜਾਬ ਵਿਧਾਨ ਸਭਾ ਚ ਪਹਿਲੀ ਵਾਰ ਚੁਣ ਕੇ ਆਇਆ ਸੀ ਪਹਿਲੀ ਵਾਰ ਚੁਣ ਕੇ ਆਇਆ ਸੀ ਉਸ ਸਮੇਂ ਕਾਂਗਰਸ ਪਾਰਟੀ ਦਾ ਰਾਜ ਸੀਗਾ ਔਰ ਕਾਂਗਰਸ ਪਾਰਟੀ ਨੇ ਐਡਵੋਕੇਟ ਐਕਟ 217 ਜਦੋਂ ਲੈ ਕੇ ਆਏ ਤਾਂ ਮੈਂ ਉਸੇ ਸਮੇਂ ਮੇਰੀ ਮੇਡਨ ਸਪੀਚ ਸੀ ਪੰਜਾਬ ਵਿਧਾਨ ਸਭਾ ਦੇ ਅੰਦਰ ਮੈਂ ਉਸ ਮੇਡਨ ਸਪੀਚ ਦੇ ਅੰਦਰ ਪਹਿਲੀ ਵਾਰ ਬੋਲਦਿਆਂ ਉਸ ਸਮੇਂ ਦੀ ਸਰਕਾਰ ਨੂੰ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਇਹ ਬੇਨਤੀ ਕੀਤੀ ਸੀਗੀ ਇਹਦੇ ਵਿੱਚ ਸੁਧਾਰ ਕਰਕੇ 25% ਰਿਜ਼ਰਵੇਸ਼ਨ ਜਿਹੜੀ ਆ ਉਹ ਐਸਸੀ ਐਸਟੀ ਦੇ ਲਈ ਲਾਗੂ ਕੀਤੀ ਜਾਵੇ ਤੇ ਮੇਰੀ ਡਿਮਾਂਡ ਸੀਗੀ 2017 ਦੇ ਅੰਦਰ ਪਰ ਲੇਕਿਨ ਉਸ ਸਮੇਂ ਕਿਉਂਕਿ ਰਾਜੇ ਰਣਵਾਲੇ ਦੀ ਸਰਕਾਰ ਸੀ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਿਹੜੀ ਦੇਸ਼ ਦੇ ਅੰਦਰ ਐਂਟੀ ਦਲਤ ਪਾਰਟੀ ਜਾਣੀ ਜਾਂਦੀ ਆ ਜਿਹੜੀ ਹਮੇਸ਼ਾ ਹੀ ਦਲਤਾਂ ਦੇ ਖਿਲਾਫ ਫੈਸਲੇ ਲੈ ਰਹੀ ਆ ਸੋ ਉਸ ਵੇਲੇ ਕੋਈ ਵੀ 5 ਸਾਲ ਸਾਡੀ ਡਿਮਾਂਡ ਵੱਲ ਕੋਈ ਧਿਆਨ ਨਹੀਂ ਦਿੱਤਾ 2022 ਚ ਜਦੋਂ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਦੇ ਲੋਕਾਂ ਦੇ ਦੁਆਰਾ ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਪੰਜਾਬ ਦੇ ਅੰਦਰ ਮੌਕਾ ਦਿੱਤਾ ਤਾਂ ਅਸੀਂ ਉਸ ਸਮੇਂ ਵੀ ਇਹ ਪੰਜਾਬ ਦੇ ਲੋਕਾਂ ਨਾਲ ਖਾਸ ਕਰਕੇ ਪੰਜਾਬ ਦੇ ਸ਼ੈਡਿਊਲ ਕਾਸ ਸ਼ੈਡਿਊਲ ਡਰਾਈਵਰਸ ਪੰਜਾਬ ਦੇ ਜਨ ਜਾਤੀ ਅਨੁਸੂਚਿਤ ਜਨ ਜਾਤੀਆਂ ਦੇ ਨਾਲ ਅਸੀਂ ਇੱਕ ਵੱਡਾ ਵਾਅਦਾ ਕੀਤਾ ਸੀਗਾ ਕਿ ਜਦੋਂ ਅਸੀਂ ਸੱਤਾ ਬਚਾਵਾਂਗੇ ਤਾਂ ਤੁਹਾਡੇ ਬੱਚੇ ਆ ਤੁਹਾਡੇ ਬੱਚਿਆਂ ਨੂੰ ਜਿਹੜਾ ਹਾਈ ਕੋਰਟ ਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੇਵਾਂਗੇ ਕਿਉਂਕਿ ਹਾਈ ਕੋਰਟ ਦਾ ਜੱਜ ਤਾਂ ਬਣੂੰਗਾ ਆਨਰੇਬਲ ਸੁਪਰੀਮ ਕੋਰਟ ਦਾ ਜੱਜ ਤਾਂ ਬਣੂੰਗਾ ਕੋਈ ਐਸਸੀ ਕਮਿਊਨਿਟੀ ਦਾ ਬੰਦਾ ਜੇਕਰ ਪਹਿਲਾਂ ਸਰਕਾਰੀ ਵਕੀਲਾ ਤੇ ਰਿਜ਼ਰਵੇਸ਼ਨ ਹੋਊਗੀ ਪਰ ਲੇਕਿਨ ਅਫਸੋਸ ਦਲਤਾਂ ਦੇ ਨਾਂ ਤੇ ਬਾਬਾ ਸਾਹਿਬ ਧੀਮਰਾਓ ਮੇੜਕਰ ਜੀ ਦੇ ਨਾਂ ਤੇ 75 ਸਾਲ ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਕਿੰਨੇ ਸਾਲ ਭਾਰਤੀ ਜਨਤਾ ਪਾਰਟੀ ਅਕਾਲੀਦਰ ਵੋਟਾਂ ਲੈਂਦੇ ਰਹੇ ਪਰ ਲੇਕਿਨ ਦਲਤ ਵਰਗ ਦੀ ਬਾਹ ਕਿਸੇ ਨੇ ਨਹੀਂ ਫੜੀ ਕਿਸੇ ਨੇ ਨਹੀਂ ਸੋਚਿਆ ਕਿ ਅਸੀਂ ਦਲਤਾਂ ਦੇ ਪੜ੍ਹੇ ਲਿਖੇ ਬੱਚਿਆਂ ਨੂੰ ਅੱਛੀਆਂ ਪੋਸਟਾਂ ਤੇ ਲਾ ਦਈਏ हां रिजर्वेशन दे अंदर है किते फोर्थ क्लास किते थर्ड क्लास पर लेकिन क्लास वन ऑफिसर ਦੇ ਅੰਦਰ ਜਿਹੜੀ ਕਿ ਮੈਂ ਸਮਝਦਾ ਕਿ ਦੇਸ਼ ਦੇ ਅੰਦਰ ਜਸਟਿਸ ਦੇ ਅੰਦਰ ਇੱਕ ਰਿਜ਼ਰਵੇਸ਼ਨ ਦੇਣ ਦੀ ਗੱਲ ਸੀ ਉਹ ਬਿਲਕੁਲ ਇਹਨਾਂ ਨੇ ਕਦੇ ਪ੍ਰਵਾਨ ਨਹੀਂ ਕੀਤੀ ਸਾਡੀ ਸਰਕਾਰ ਆਈ 2022 ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੁਰੰਤ ਆਰਡਰ ਦਿੱਤਾ ਕਿ ਜਿੱਥੇ ਸਰਕਾਰੀ ਵਕੀਲ ਵਕੀਲਾਂ ਦੀਆਂ ਅਸਾਮੀਆਂ ਨੇ ਗੀਆਂ ਖਾਸ ਕਰਕੇ ਹਾਈ ਕੋਰਟ ਦੇ ਅੰਦਰ ਉਥੇ ਤੁਰੰਤ ਜਿਹੜੀ ਆ ਪ੍ਰੋਵੀਜ਼ਨ ਕੀਤੀ ਜਾਵੇ ਅਸੀਂ 211 ਦੇ ਉਸ ਜਿਹੜਾ ਐਕਟ ਸੀਗਾ ਉਹਦੇ ਅੰਦਰ ਸੋਧ ਲੈ ਕੇ ਆਂਦੀਆਂ ਔਰ 58 ਪੋਸਟਾਂ ਦਾ 58 ਪੋਸਟਾਂ ਉਸ ਸਮੇਂ ਚਾਹੇ ਹੋ ਸੀਨੀਅਰ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਐਡੀਸ਼ਨਲ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਜਾਂ ਡਿਪਟੀ ਐਡਵੋਕੇਟ ਜਨਰਲ ਦੀ ਗੱਲ ਹੋਵੇ ਅਸਿਸਟੈਂਟ ਐਡਵੋਕੇਟ ਜਨਰਲ ਦੀ ਗੱਲ ਹੋਵੇ ਐਡਵੋਕੇਟ ਆਨ ਰਿਕਾਰਡ ਦੀ ਗੱਲ ਹੋਵੇ ਇਹਦੇ ਅੰਦਰ ਅਸੀਂ ਰਿਜ਼ਰਵੇਸ਼ਨ ਦੀ ਪ੍ਰੋਵੀਜ਼ਨ ਜਿਹੜੀ ਆ ਪਹਿਲੀ ਵਾਰ ਇਤਿਹਾਸਿਕ ਤੌਰ ਤੇ ਤੁਸੀਂ ਐਕਟ ਪੜ੍ਹ ਕੇ ਦੇਖ ਲਓ ਕਿ ਇਤਿਹਾਸਿਕ ਤੌਰ ਤੇ ਇੱਕ ਵੱਡਾ ਫੈਸਲਾ ਪੰਜਾਬ ਦੇ ਦਲਤਾਂ ਦੇ ਹੱਕ ਵਿੱਚ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀਆਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ ਅਰਵਿੰਦ ਕੇਜਰੀਵਾਲ ਜੀ ਨੇ ਲਿਆ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆ ਉਹਦੇ ਅੰਦਰ ਸੀ ਰਿਜ਼ਰਵੇਸ਼ਨ ਜਿਹੜੀ ਆ 58 ਪੋਸਟਾਂ ਕੀਤੀਆਂ ਪਰ ਲੇਕਿਨ ਕਰੀਟੇਰੀਆ ਕੀ ਸੀਗਾ ਉਹਦੇ ਅੰਦਰ ਕ੍ਰਾਈਟੇਰੀਆ ਸੀਗਾ ਕਿ ਸੀਨੀਅਰ ਐਡਵੋਕੇਟ ਜਨਰਲ ਆ ਉਹਦੇ ਲਈ ਇਨਕਮ ਜਿਹੜੀ ਆ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਐਡਵੋਕੇਟ ਜਨਰਲ ਦੇ ਲਈ ਸੀਨੀਅਰ ਐਡਵੋਕੇਟ ਜਨਰਲ ਦੇ ਲਈ 20 ਲੱਖ ਰੁਪਿਆ ਸਾਲਾਨਾ ਆਮਦਨ ਹੋਵੇ ਇਸੇ ਤਰੀਕੇ ਐਡੀਸ਼ਨਲ ਐਡਵੋਕੇਟ ਜਨਰਲ ਲਈ 15 ਲੱਖ ਰੁਪਿਆ ਹੋਵੇ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਲਈ 10 ਲੱਖ ਰੁਪਿਆ ਡਿਪਟੀ ਐਡਵੋਕੇਟ ਜਨਰਲ ਲਈ 7 ਲੱਖ ਰੁਪਿਆ ਅਸਿਸਟੈਂਟ ਐਡਵੋਕੇਟ ਜਨਰਲ ਲਈ 3.5 ਲੱਖ ਰੁਪਿਆ ਐਡਵੋਕੇਟਾਂ ਦਾ ਰਿਕਾਰਡ ਲਈ ਤਾਂ ਲੋਕ ਰੱਖਿਆ ਰਿਸੀ ਕੁਝ ਵੀ ਇਹ ਜਿਹੜੀਆਂ ਸ਼ਰਤਾਂ ਸੀਗੀਆਂ ਇਹ 2017 ਦੇ ਐਕਟ ਵਿੱਚ ਸੀ ਗਿਆ ਜਦੋਂ ਅਸੀਂ ਦੇਖਿਆ ਜਦੋਂ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ ਤਾਂ ਉਹਨਾਂ 58 ਪੋਸਟਾਂ ਦੇ ਵਿੱਚੋਂ 15 ਪੋਸਟਾਂ ਖਾਲੀ ਰਹਿ ਗਈਆਂ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਦੇਖਿਆ ਕਿ ਉਹ ਖਾਲੀ ਕਿਉਂ ਰਹਿ ਜਾਂ ਰਹੀਆਂ ਸੋ ਅਸੀਂ ਦੇਖਿਆ ਕਿ ਜਿਹੜਾ ਕਰਟੇਰੀਆ ਜੋ ਇਨਕਮ ਟੈਕਸ ਦਾ ਕਰਟੇਰੀਆ 2017 ਦੇ ਐਕਟ ਕੀਤਾ ਗਿਆ ਸੀਗਾ ਉਹਦੇ ਮੁਤਾਬਕ ਐਲੀਜੀਬਲ ਕੈਂਡੀਡੇਟ ਜਿਹੜੇ ਸੀ ਨਹੀਂ ਮਿਲੇ ਸੋ ਇਹ ਅੱਜ ਬਹੁਤ ਵੱਡਾ ਫੈਸਲਾ ਹੋਇਆਗਾ ਅੱਜ ਇਹ ਵੀ ਇਤਿਹਾਸਿਕ ਫੈਸਲਾ ਗਿਆ ਕਿ ਆ ਜਿੰਨੀ ਵੀ ਅਸੀਂ ਇਨਕਮ ਦੀ ਸ਼ਰਤ ਰੱਖੀ ਹੋਈ ਸੀਗੀ ਖਾਸ ਕਰਕੇ ਜੋ ਜਨਰਲ ਵਰਗ ਦੇ ਲਈ ਉਹਦੇ ਵਿੱਚ ਅਸੀਂ ਬਹੁਤ ਵੱਡੀ ਸੋਧ ਕੀਤੀ ਆ ਅੱਜ ਤੋਂ ਬਾਅਦ ਜਿੰਨੇ ਵੀ ਸ਼ੈਡਿਊਲ ਕਾਸ ਸ਼ੈਡਿਊਲ ਟ੍ਰਾਈਬਸ ਦੇ ਕੈਂਡੀਡੇਟ ਹੋਣਗੇ ਉਹਨਾਂ ਦੀ ਇਨਕਮ ਟੈਕ ਜਿਹੜਾ ਉਹ ਅੱਧਾ ਹੋਊਗਾ ਯਾਨੀ 20 ਲੱਖ ਦੀ ਪ੍ਰੋਵੀਜ਼ਨ ਦੇ ਵਿੱਚ 10 ਲੱਖ ਰੁਪਇਆ ਔਰ 15 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 7.5 ਲੱਖ ਰੁਪਇਆ ਔਰ 10 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ 5 ਲੱਖ ਰੁਪਇਆ 7 ਲੱਖ ਦੀ ਪ੍ਰੋਵੀਜ਼ਨ ਦੇ ਅੰਦਰ ਸਾਡੇ 3.5 ਲੱਖ ਰੁਪਇਆ ਔਰ ਸਾਡੇ 3.5 ਲੱਖ ਦੀ ਪ੍ਰੋਵੀਜ਼ਨ ਚ 1.75 ਲੱਖ ਰੁਪਇਆ ਇਹ ਅਸੀਂ ਅੱਜ ਕਰੀਰੀਅਰ ਚ ਵੱਡੀ ਛੋੜ ਦਿੱਤੀ ਆ ਤਾਂ ਕਿ ਜਿਹੜੀਆਂ 15 ਪੋਸਟਾਂ ਖਾਲੀ ਲੱਗੀਆਂ ਭਰੀਆਂ ਜਾ ਸਕਣ ਨਹੀਂ ਤਾਂ ਅਸੀਂ ਵੀ ਕਿਉਂਕਿ ਲੋਕਾਂ ਨੂੰ ਥੋੜੀ ਪਤਾ ਸੀਗਾ ਅਸੀਂ ਵੀ ਕੋਈ ਨਾ ਕੋਈ ਲੱਭ ਕੇ ਅਸੀਂ ਵੀ ਨਾ ਰੱਖਦੇ ਪਰ ਨਿਕਲ ਮੈਂ ਸਮਝਦਾ ਕਿ ਇਮਾਨਦਾਰ ਸੋਚ ਆ ਅੱਜ ਮੈਂ ਸਲੂਟ ਕਰਦਾ ਸਾਡੇ ਕੌਮੇ ਕਨਵੀਨਰ ਅਰਵਿੰਦ ਕੇਜਰੀਬਾਲ ਜੀ ਨੂੰ ਔਰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਅੱਜ ਇੱਕ ਵਾਰ ਫਿਰ ਪੰਜਾਬ ਦੇ ਦਲਤਾਂ ਦੇ ਪ੍ਰਤੀ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਇੱਕ ਵਾਰ ਜਿਹੜਾ ਦਰ ਦਖਾਇਆਗਾ ਕਿ ਅਸੀਂ ਤੁਹਾਡੀਆਂ ਪੋਸਟਾਂ ਖਾਲੀ ਨਹੀਂ ਛੱਡ ਦੇਵਾਂਗੇ ਨਹੀਂ ਤਾਂ ਬਹੁਤ ਵੱਡਾ ਬੈਕਲੌਗ ਖਾਲੀ ਰਹਿੰਦਾ ਸੀਗਾ ਪਰ ਲੇਕਿਨ ਜਦੋਂ ਇਹ ਸਾਡੇ ਧਿਆਨ ਚ ਆਇਆ ਕਿ 15 ਪੋਸਟਾਂ ਖਾਲੀ ਰਹਿ ਗਈਆਂ ਤਾਂ ਅੱਜ ਕਰਾਈਟਰੀਆ ਜਿਹੜਾ ਉਹ ਅੱਜ ਉਹ ਰਿਲੈਕਸ ਕੀਤਾ ਗਿਆ ਕਰਾਈਟਰੀਆ ਘਟਾਇਆ ਗਿਆ ਸੋ ਅੱਜ ਵੱਡੀ ਰਾਹਤ ਜਿਹੜੀ ਆ ਪੰਜਾਬ ਦੇ ਦਲਤ ਵਰਗੇ ਦੇ ਸਾਰੇ ਐਡਵੋਕੇਟ ਪੰਜਾਬ ਦੇ ਸਾਰੇ ਵਕੀਲ ਜਿਹੜੇ ਅਨਸੂਚਿਤ ਜਾਤੀ ਜਨ ਜਾਤੀਆਂ ਚੋਂ ਆਉਂਦੇ ਲਗੇ ਅੱਜ ਉਹ ਵੀ ਐਲੀਜੀਬਲ ਹੋ ਗਏ ਨੇ ਕਿਉਂਕਿ ਇਹਦਾ ਬਹੁਤ ਘੱਟ ਆਮਦਨ ਹੈ ਕਿ ਇੰਨੀ ਆਮਦਨ ਤਾਂ ਹਰੇਕ ਵੈਸੇ ਮੈਂ ਐਡਵੋਕੇਟ ਦੀ ਹੁੰਦੀ ਆ ਸੋ ਇਹਦੇ ਵਿੱਚ ਇੱਕ ਵੱਡਾ ਬਦਲਾਅ ਹੋਇਆਗਾ ਸੋ ਮੈਂ ਇੱਕ ਵਾਰ ਫਿਰ ਸਾਡੇ ਕੌਮੀ ਕਰਮੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੂਹ ਵਕੀਲਾਂ ਵੱਲੋਂ ਧੰਨਵਾਦ ਕਰਨਾ ਚਾਹੁੰਗਾ ਕਿ ਅੱਜ ਉਹਨਾਂ ਨੇ ਕਰਟੇਰੀਆ ਜਿਹੜਾ ਰਿਲੈਕਸ ਕੀਤਾਗਾ ਹੁਣ ਜਿਹੜੀਆਂ 15 ਪੋਸਟਾਂ ਖਾਲੀ ਪਈਆਂ ਰਹੀਆਂ ਉਹ ਵੀ ਭਰਿਆ ਜਾਣ ਗਿਆ ਕਿਉਂਕਿ ਅੱਜ ਮੈਨੂੰ ਬੇਹਦ ਖੁਸ਼ੀ ਆ ਇਸ ਗੱਲ ਦੀ ਕਿਉਂਕਿ ਇਹ ਕਾਰ ਜਿਹੜਾ ਇਹ ਕੰਮ on behalf of advocate ਔਰ behalf of ਅਨੁਸੂਚਿਤ ਜਾਤੀ ਜਨ ਜਾਤੀ ਐਡਵੋਕੇਟ ਇਹਦੀ ਸ਼ੁਰੂਆਤ ਜਿਹੜੀ ਆ ਪੰਜਾਬ ਦੀ ਬਿਹਤਰ ਸਵੈਧੰਦਰ 2017 ਚ ਮੈਕ ਕੀਤੀ ਸੀਗੀ ਔਰ 22 2022 ਦੇ ਅੰਦਰ ਇਹ ਐਡਵੋਕੇਟ ਜਿਹੜਾ ਕਾਨੂੰਨ ਆ ਉਹਦੇ ਅੰਦਰ ਸੰਸ਼ੋਧ ਜਿਹੜੀ ਆ ਉਹ ਸਰਕਾਰ ਵੱਲੋਂ ਕੀਤੀ ਗਈ ਸੀ ਆਮ ਆਦਮੀ ਪਾਰਟੀ ਵੱਲੋਂ ਕੀਤੀ ਗਈ ਸੀ ਅੱਜ ਮੈਨੂੰ ਇਸੇ ਕਰਕੇ ਇੰਨੀ ਖੁਸ਼ੀ ਆ ਕਿ ਮੈਂ ਅੱਜ ਜਿਹੜੀ ਉਹ ਪੋਸਟਾਂ ਖਾਲੀ ਸੀਗੀਆਂ ਉਹਨਾਂ ਨੂੰ ਪਰਨਦਾ ਵੀ ਰਾ ਜਿਹੜਾ ਅੱਜ ਪਧਰਾ ਹੋਇਆਗਾ ਬਹੁਤ ਬਹੁਤ ਧੰਨਵਾਦੀ ਥੈਂਕ ਯੂ